ਬੜੀ ਵਿਚਾਰ ਕਰਨ ਵਾਲੀ ਗੱਲ ਹੈ। ਅਸੀਂ ਸਤਸੰਗ ਤੇ ਜਾਂਦੇ ਹਾਂ ਤੇ ਸਤਸੰਗ ਵਿੱਚ ਬੈਠਦੇ ਹਾਂ, ਬਾਬਾ ਜੀ ਸਾਨੂੰ ਜੋ ਗੱਲਾਂ ਸਮਝਾਉਂਦੇ ਹਨ ਅਸੀਂ ਉਹਨੂੰ ਸੁਣਦੇ ਹਾਂ ਤੇ ਆਪਦੇ ਆਪਦੇ ਘਰਾਂ ਨੂੰ ਵਾਪਸ ਤੁਰ ਜਾਂਦੇ ਹਾਂ। ਬਲਕਿ ਸਾਡਾ ਕੀ ਫਰਜ਼ ਬਣਦਾ ਹੈ ਕਿ ਅਸੀਂ ਜੇ ਸਤਸੰਗ ਸੁਣਨ ਗਏ ਹਾਂ ਤੇ ਜੋ ਗੱਲ ਉੱਥੇ ਸਮਝ ਕੇ ਸੁਣ ਕੇ ਅਸੀਂ ਆ ਰਹੇ ਹਾਂ, ਉਸ ਗੱਲ ਤੇ ਅਮਲ ਕਰਨ ਦਾ ਸਾਡਾ ਫਰਜ਼ ਬਣਦਾ ਹੈ। ਪਰ ਅਸੀਂ ਫਰਜ਼ ਨੂੰ ਨਹੀਂ ਨਿਭਾਉਂਦੇ। ਅਸੀਂ ਸਤਸੰਗ ਸੁਣਦੇ ਹਾਂ ਤੇ ਆਪਦੇ ਘਰਾਂ ਨੂੰ ਤੁਰ ਜਾਂਦੇ ਹਾਂ, ਉੱਥੇ ਹੀ ਪੱਲੜਾ ਝਾੜ ਕੇ ਆ ਜਾਂਦੇ ਹਾਂ। ਜਰਾ ਸੋਚ ਕੇ ਦੇਖੋ, ਅਗਰ ਅਸੀਂ ਆਪਦੇ ਬੱਚੇ ਨੂੰ ਕੋਈ ਗੱਲ ਸਮਝਾਉਂਦੇ ਹਾਂ ਤੇ ਉਹ ਬੱਚਾ ਆਪਣੀ ਗੱਲ ਸੁਣ ਕੇ ਇਗਨੋਰ ਕਰਕੇ ਚਲਾ ਜਾਂਦਾ ਹੈ ਤੇ ਸਾਡੇ ਦਿਲ ਤੇ ਕੀ ਬੀਤੇਗੀ? ਆਪਣਾ ਤਾਂ ਇੱਕ ਬੱਚਾ ਹੋਏਗਾ, ਦੋ ਹੋਏਗਾ, ਤਿੰਨ ਹੋਏਗਾ, ਆਪਾਂ ਉਹਨਾਂ ਨੂੰ ਸਮਝਾਵਾਂਗੇ ਤੇ ਉਹ ਆਪਣੇ ਦਿਲ ਤੇ ਕੀ ਬੀਤੇਗੀ? ਤੇ ਇੱਕ ਗੱਲ ਸੋਚ ਕੇ ਵੇਖੋ ਕਿ ਬਾਬਾ ਜੀ ਦੇ ਤਾਂ ਹਜ਼ਾਰੋਂ ਲੱਖੋਂ ਬੱਚੇ ਹਨ ਜਿਨ੍ਹਾਂ ਨੂੰ ਸਮਝਾਉਣ ਆਉਂਦੇ ਹਨ, ਸਤਸੰਗ ਦੇ ਜ਼ਰੀਏ ਸਮਝਾਉਂਦੇ ਹਨ। ਤੇ ਆਪਾਂ ਕੀ ਕਰਦੇ ਹਾਂ? ਆਪਾਂ ਸਾਰੇ ਬੱਚੇ ਹੀ ਨਿਕੰਮੇ ਹਾਂ, ਆਪਾਂ ਸਾਰੇ ਹੀ ਪੱਲੜਾ ਝਾੜ ਕੇ ਚਲੇ ਜਾਂਦੇ ਹਾਂ। ਆਪਣਾ ਤਾਂ ਇੱਕ ਦੋ ਬੱਚੇ ਹੁੰਦੇ ਨੇ, ਅਗਰ ਉਹ ਵੀ ਆਪਣੀ ਗੱਲ ਨਾ ਸੁਣਨ ਤੇ ਆਪਣੇ ਦਿਲ ਤੇ ਕੀ ਬੀਤਦੀ ਹੈ? ਆਪਣੇ ਅੱਖਾਂ 'ਚੋਂ ਹੰਝੂ ਆ ਜਾਂਦੇ ਨੇ ਕਿ ਇਹੋ ਜਿਹੀ ਨਿਕੰਮੀ ਔਲਾਦ ਹੈ। ਤੇ ਆਪਾਂ ਆਪਦੇ ਤੇ ਲੈ ਕੇ ਦੇਖੋ, ਆਪਾਂ ਲੱਖਾਂ ਹਜ਼ਾਰਾਂ ਬੱਚੇ ਆਪਾਂ ਗੱਲ ਨਹੀਂ ਸੁਣਦੇ ਤੇ ਆਪਣੇ ਤੋਂ ਨਿਕੰਮੀ ਔਲਾਦ ਕਿਹੜੀ ਹੋਏਗੀ? ਇਸ ਲਈ ਇਸ ਗੱਲ ਤੇ ਸੋਚ ਵਿਚਾਰ ਕਰਨਾ ਚਾਹੀਦਾ ਹੈ। ਬੜੀ ਸੋਚਣ ਵਾਲੀ ਗੱਲ ਹੈ, ਬੜੀ ਹੀ ਸਮਝਣ ਵਾਲੀ ਗੱਲ ਹੈ। ਆਪਾਂ ਨੂੰ ਕਦੀ ਇਹ ਗੱਲ ਸੁਣਨ ਨੂੰ ਮਿਲੇ ਕਿ ਬਿਆਸ 'ਤੇ ਅੱਜ ਸਤਸੰਗ ਹੈ, ਦਰਸ਼ਨ ਹੈ, ਤੇ ਆਪਾਂ ਫਟਾਫਟ ਪੈਕਿੰਗ ਕਰਕੇ ਚਲੇ ਜਾਂਦੇ ਹਾਂ, ਤਿਆਰ ਹੋ ਜਾਂਦੇ ਹਾਂ, ਬਾਹਰੀ ਦਰਸ਼ਨਾਂ ਲਈ ਆਪਾਂ ਜਾਂਦੇ ਹਾਂ। ਕੀ ਅਸੀਂ ਕਦੀ ਅੰਦਰਲੀ ਦਰਸ਼ਨਾਂ ਬਾਰੇ ਸੋਚ ਵਿਚਾਰ ਕੀਤਾ ਹੈ? ਕਦੀ ਨਹੀਂ ਸੋਚ ਵਿਚਾਰ ਕਰਦੇ। ਦਰਸ਼ਨਾਂ ਲਈ ਭੱਜਦੇ ਹਾਂ, ਅੱਗੇ ਅੱਗੇ ਬੈਠਣ ਦੀ ਕੋਸ਼ਿਸ਼ ਕਰਦੇ ਹਾਂ ਕਿ ਸਭ ਤੋਂ ਅੱਗੇ ਸਾਨੂੰ ਦਰਸ਼ਨ ਹੋਣ। ਕਿ ਆਪਾਂ ਦਰਸ਼ਨ ਕਰਨ ਜਾ ਰਹੇ ਹਾਂ ਕਿ ਦਰਸ਼ਨ ਦੇਣ ਜਾ ਰਹੇ ਹਾਂ?
ਔਰ ਇੱਕ ਗੱਲ ਹੋਰ ਹੈ, ਦਰਸ਼ਨ ਕਰਕੇ ਵਾਪਸ ਆ ਜਾਂਦੇ ਹਾਂ, 5 ਮਿੰਟ ਆਪਣੀ ਅੱਖਾਂ 'ਚ ਹੰਝੂ ਆਉਂਦੇ ਹਨ, ਉਸ ਤੋਂ ਬਾਅਦ ਫਿਰ ਉਵੇਂ ਦੇ ਉਵੇਂ ਹੋ ਜਾਂਦੇ ਹਾਂ। ਸਤਸੰਗ ਸੁਣਾਂਗੇ, ਸਤਸੰਗ ਤੋਂ ਬਾਹਰ ਆਵਾਂਗੇ, ਜ਼ਰੂਰ ਇਹ ਗੱਲ ਹਰ ਕੋਈ, ਕਾਫੀ ਲੋਕ ਕਰਦੇ ਹਨ, ਕਾਫੀ ਸੰਗਤ ਕਰਦੀ ਹੈ ਇਹ ਗੱਲ ਕਿ ਅੱਜ ਸਤਸੰਗ ਬਹੁਤ ਵਧੀਆ ਸੀ। ਸਤਸੰਗ ਤਾਂ ਬਹੁਤ ਵਧੀਆ ਸੀ, ਪਰ ਇੱਕ ਗੱਲ ਤਾਂ ਸੋਚਣ ਵਾਲੀ ਹੈ, ਉਹ ਜਿਹੜੀਆਂ ਸਤਸੰਗ 'ਚ ਗੱਲਾਂ ਕਹੀਆਂ ਕਿ ਉਹ ਤੁਹਾਡੇ ਸਮਝ ਆਈਆਂ, ਕੋਈ ਪੱਲੇ ਬੰਨੀਆਂ ਨਹੀਂ ਬੰਨੀਆਂ। ਉੱਥੇ ਪੱਲੜਾ ਝਾੜ ਕੇ ਅਸੀਂ ਘਰਾਂ ਨੂੰ ਵਾਪਸ ਤੁਰ ਜਾਂਦੇ ਹਾਂ, ਫਿਰ ਆਪਦੇ ਕੰਮਾਂ ਨੂੰ ਫਿਰ ਲੱਗ ਜਾਂਦੇ ਹਾਂ। ਫਿਰ ਆਪਣੀ ਸੋਚ ਕੀ ਹੁੰਦੀ ਹੈ, ਆਪਾਂ ਸਤਸੰਗ 'ਚ ਵੀ ਕਿਸੇ ਨੂੰ ਨਹੀਂ ਛੱਡਦੇ। ਸਤਸੰਗ 'ਚ ਜਿਹੜਾ ਆਪਣੇ ਨਾਲ ਜਾਂਦਾ ਹੈ, ਆਪਾਂ ਕਹਿੰਦੇ ਯਾਰ ਉਹਨੇ ਇਹ ਨਹੀਂ ਕੀਤਾ, ਉਹ ਨਹੀਂ ਕੀਤਾ, ਆਹ ਨਹੀਂ ਕੀਤਾ, ਆਹ ਚੀਜ਼ਾਂ ਚੱਲਦੀਆਂ ਰਹਿੰਦੀਆਂ ਹਨ। ਪਰ ਆਹ ਚੀਜ਼ ਆਪਾਂ ਨਹੀਂ ਸੁਣੀ ਕਿ ਸਤਸੰਗ 'ਚ ਕੀ ਗੱਲ ਕਹੀ ਸੀ, ਜਿਹੜੇ ਕੰਮ ਵਾਸਤੇ ਅਸਲੀ ਗਏ ਸੀ ਉਹ ਕੰਮ ਅਸੀਂ ਪੂਰਾ ਕੀਤਾ ਕਿ ਨਹੀਂ ਕੀਤਾ। ਬੜੀ ਸੋਚ ਵਿਚਾਰ ਕਰਨ ਵਾਲੀ ਗੱਲ ਹੈ, ਬੜੀ ਸ਼ਰਮ ਦੀ ਗੱਲ ਹੈ ਆਪਣੇ ਵਾਸਤੇ। ਆਪਾਂ ਕਿਸੇ ਘਰ ਚਲੇ ਜਾਈਏ, ਬਾਬਾ ਜੀ ਦੀ ਫੋਟੋ ਲੱਗੀ ਵੇਖ ਲਾਂਗੇ, ਆਪਾਂ ਬੜੇ ਮਾਣ ਨਾਲ ਕਵਾਂਗੇ ਜੀ ਤੁਸੀਂ ਸਤਸੰਗੀ ਹੋ। ਉਹ ਕਹਿਣਗੇ ਹਾਂਜੀ ਅਸੀਂ ਸਤਸੰਗੀ ਹਾਂ, ਅਸੀਂ ਵੀ ਸਤਸੰਗੀ ਹਾਂ, ਆਪਾਂ ਇਹ ਗੱਲ ਕਵਾਂਗੇ। ਪਰ ਆਪਾਂ ਸਤਸੰਗੀ ਜਦੋਂ ਬਣ ਹੀ ਨਹੀਂ ਸਕੇ, ਆਪਾਂ ਕਿਉਂ ਕਹਿੰਦੇ ਹਾਂ? ਲੋਕ ਦਿਖਾਵਾ ਕਿਸ ਲਈ ਕਰਦੇ ਹਾਂ? ਜਿਹੜਾ ਅਸਲੀ ਸਤਸੰਗੀ ਬਣ ਗਿਆ ਨਾ, ਉਹ ਕਦੀ ਵੀ ਕੋਈ ਲੋਕ ਦਿਖਾਵਾ ਨਹੀਂ ਕਰੇਗਾ, ਉਹ ਅੰਦਰੋਂ ਸਤਸੰਗੀ ਬਣੇਗਾ। ਆਪਣੇ ਕਰਮ ਕਰਕੇ, ਆਪਣੀ ਕਰਨੀ ਕਰਕੇ ਸਤਸੰਗੀ ਬਣੇਗਾ। ਇਸੇ ਲਈ ਬੜੀ ਵਿਚਾਰ ਕਰਨ ਵਾਲੀ ਗੱਲ ਹੈ, ਬੜੀ ਸੋਚਣ ਵਾਲੀ ਗੱਲ ਹੈ। ਬੜੇ ਸ਼ੌਂਕ ਨਾਲ ਆਪਾਂ ਆਪਦੇ ਦੁਕਾਨਾਂ ਤੇ, ਘਰਾਂ ਤੇ, ਸਕੂਟਰੀਆਂ ਤੇ, ਮੋਟਰਸਾਈਕਲਾਂ ਤੇ, ਕਾਰਾਂ ਤੇ ਲਿਖਵਾ ਲੈਂਦੇ ਰਾਧਾ ਸੁਆਮੀ। ਅਰੇ ਲੋਕ ਦਿਖਾਵਾ ਕਿਸ ਲਈ ਕਰ ਰਹੇ ਹੋ, ਕਿਸ ਲਈ ਕਰ ਰਹੇ ਹੋ ਤੁਸੀਂ? ਇਹਨਾਂ ਚੀਜ਼ਾਂ 'ਚ ਕੁਛ ਨਹੀਂ ਰੱਖਿਆ। ਅਸਲੀ ਸਤਸੰਗੀ ਬਣਨਾ ਹੈ ਤੇ ਅੰਦਰੋਂ ਬਣਨਾ ਪਏਗਾ, ਬਾਹਰੀ ਦਿਖਾਵੇ ਨਾਲ ਕੋਈ ਸਤਸੰਗੀ ਨਹੀਂ ਬਣ ਸਕਦਾ। ਸੋਚ ਵਿਚਾਰ ਕਰਨ ਵਾਲੀ ਗੱਲ ਹੈ। ਆਪਣੇ ਘਰ 'ਚ ਜਿੰਨੇ ਕਮਰੇ ਹੁੰਦੇ ਨੇ, ਹਰ ਕਮਰੇ 'ਚ ਬਾਬਾ ਜੀ ਦਾ ਸਰੂਪ ਆਪਾਂ ਲਾ ਲੈਂਦੇ ਹਾਂ, ਕਹਿੰਦੇ ਹਾਂ ਬਾਬਾ ਜੀ ਆਪਣੇ ਸਾਹਮਣੇ ਬੈਠੇ ਨੇ। ਕੀ ਇਹਨਾਂ ਤਸਵੀਰਾਂ 'ਚ, ਇਹਨਾਂ 'ਚ ਬਾਬਾ ਜੀ ਤਸਵੀਰਾਂ 'ਚ ਹੁੰਦੇ ਨੇ? ਬਾਬਾ ਜੀ ਆਪਣੇ ਅੰਦਰ ਨੇ, ਇਹਨਾਂ ਦਿਖਾਵਿਆਂ ਦਾ ਕੁਛ ਨਹੀਂ ਰੱਖਿਆ। ਹੁਕਮ ਦੀ ਪਾਲਣਾ ਨਹੀਂ ਕਰਦੇ। ਬਾਬਾ ਜੀ ਕਹਿੰਦੇ ਨੇ ਘਰ ਦੇ ਅੰਦਰ ਇੱਕ ਹੀ ਤਸਵੀਰ ਰੱਖਣੀ ਹੈ ਤੁਸੀਂ, ਤੇ ਆਪਾਂ ਹਰ ਕਮਰੇ 'ਚ ਤਸਵੀਰਾਂ ਲਾਈ ਜਾਂਦੇ ਹਾਂ।
ਇਸ ਲਈ ਬੜੀ ਸੋਚ ਵਿਚਾਰ ਕਰਨ ਵਾਲੀ ਗੱਲ ਹੈ ਕਿ ਆਪਾਂ ਕੀ ਕਰ ਰਹੇ ਹਾਂ। ਅਸੀਂ ਕਹਿੰਦੇ ਹਾਂ ਅਸੀਂ ਬਹੁਤ ਸੇਵਾ ਕਰਦੇ ਹਾਂ। ਜੇ ਅਸੀਂ ਕਹਿ ਦਿੰਦੇ ਹਾਂ ਨਾ ਸੇਵਾ ਕਰਦੇ ਹਾਂ, ਤੇ ਆਪਣਾ ਕੀਤਾ ਕਰਾਇਆ ਕਿਸੇ ਲੇਖੇ ਨਹੀਂ ਰਹਿੰਦਾ। ਕਹਿੰਦੇ ਨੇ ਇੱਕ ਹੱਥ ਦੇਵੇ ਦੂਜੇ ਨੂੰ ਪਤਾ ਨਹੀਂ ਲੱਗਣਾ ਚਾਹੀਦਾ, ਪਰ ਆਪਾਂ ਤਾਂ ਸਾਰਿਆਂ ਨੂੰ ਦੱਸਦੇ ਹਾਂ ਅਸੀਂ ਸੇਵਾਦਾਰ ਹਾਂ, ਸੇਵਾਦਾਰ ਹਾਂ, ਸੇਵਾਦਾਰ ਹਾਂ। ਮੇਰੀ ਤਾਂ ਉੱਥੇ ਸੇਵਾ ਲੱਗੀ ਹੋਈ ਹੈ। ਠੀਕ ਹੈ, ਅੱਛੀ ਗੱਲ ਹੈ, ਸੇਵਾ ਲੱਗੀ ਹੋਈ ਹੈ, ਪਰ ਇਹ ਲੋਕ ਦਿਖਾਵਾ ਕਿਸ ਲਈ ਕਰਦੇ ਹੋ? ਕਹਿੰਦੇ ਸੇਵਾ ਕਰੋ, ਕਿਸੇ ਨੂੰ ਪਤਾ ਨਾ ਲੱਗੇ। ਤੇ ਅਸਲੀ ਸੇਵਾ ਕੀ ਹੈ? ਆਪਾਂ ਲੰਗਰ 'ਚ ਸੇਵਾ ਕਰਦੇ ਹਾਂ, ਆਪਾਂ ਨੂੰ ਅਗਰ ਕੋਈ ਕਹਿ ਦੇਵੇ ਜਾ ਕੇ ਉਹ ਛੜੀਆਂ ਚੱਕ ਲਿਆਓ, ਆਪਣੀ ਵਰਡਿੰਗ ਕੀ ਹੋਏਗੀ? ਆਪਾਂ ਇਹ ਕਵਾਂਗੇ ਕਿ ਮੇਰੀ ਲੰਗਰ 'ਚ ਸੇਵਾ ਹੈ, ਮੈਂ ਬਾਹਰ ਦਾ ਕੰਮ ਨਹੀਂ ਕਰਾਂਗਾ। ਉਹ ਸੇਵਾ ਕਿਸ ਲੇਖੇ ਦੀ? ਸੇਵਾ ਦਾ ਮਤਲਬ ਹੈ ਜੋ ਕਰਾਈ ਜਾਵੇ ਉਹ ਕਰ ਲਓ ਸੇਵਾ। ਇਸ ਲਈ ਬੜੀ ਸੋਚਣ ਦੀ ਵਿਚਾਰ ਹੈ। ਨਾਮ ਲੈ ਲੈਂਦੇ ਹਾਂ ਆਪਾਂ, ਸਤਸੰਗੀ ਬਣ ਜਾਂਦੇ ਹਾਂ, ਕਿ ਨਾਮ ਦੀ ਕਮਾਈ ਕੀਤੀ ਹੈ? ਜਰਾ ਸੋਚ ਕੇ ਦੇਖੋ। 2.5 ਘੰਟੇ ਬੈਠਣ ਲਈ ਕਹਿੰਦੇ ਨੇ ਕਿ ਆਪਾਂ ਬੈਠੇ ਹਾਂ ਕਦੀ? ਆਪਦੇ ਵਿਚਾਰਾਂ ਨੂੰ ਬਦਲਿਆ ਹੈ, ਆਪਦੇ ਸੁਭਾਅ ਨੂੰ ਬਦਲਿਆ ਹੈ? ਨਹੀਂ ਬਦਲਿਆ। ਵਿਚਾਰ ਕਰਨ ਵਾਲੀ ਗੱਲ ਹੈ, ਇਸ ਗੱਲ ਤੇ ਵਿਚਾਰ ਕਰਨਾ ਚਾਹੀਦਾ ਹੈ। ਰਾਧਾ ਸੁਆਮੀ।